ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀ ਯਾਤਰਾ ਦੌਰਾਨ ਇੱਕ ਅਜਿਹੇ ਨਗਰ ਵਿੱਚ ਪਹੁੰਚਦੇ ਹਨ ਜਿੱਥੇ ਔਰਤਾਂ ਦਾ ਰਾਜ ਹੈ। ਉਹ ਔਰਤਾਂ ਮਨਮਤ ਕਰਨ ਵਾਲੀਆਂ ਹਨ। ਭਾਈ ਮਰਦਾਨਾ ਜੀ ਕਹਿਣ ਲੱਗੇ, ਸੱਚੇ ਪਾਤਸ਼ਾਹ ਜੀ, ਮੈਨੂੰ ਪਿਆਸ ਲੱਗੀ ਹੈ, ਮੈਂ ਨਗਰ ਵਿੱਚ ਜਾ ਕੇ ਪਾਣੀ ਪੀ ਆਵਾਂ। ਗੁਰੂ ਪਾਤਸ਼ਾਹ ਜੀ ਕਹਿਣ ਲੱਗੇ, ਸੱਤ ਵਚਨ ਮਰਦਾਨਿਆ। ਭਾਈ ਮਰਦਾਨਾ ਜੀ ਗੁਰੂ ਜੀ ਤੋਂ ਆਗਿਆ ਲੈ ਕੇ ਉਸ ਨਗਰ ਦੇ ਇੱਕ ਘਰ ਵਿੱਚ ਜਾਂਦੇ ਹਨ। ਉਸ ਘਰ ਵਿੱਚ ਇੱਕ ਔਰਤ ਬੈਠੀ ਸੀ। ਮਰਦਾਨਾ ਜੀ ਨੇ ਉਸ ਔਰਤ ਨੂੰ ਕਿਹਾ ਕਿ ਮੈਨੂੰ ਬਹੁਤ ਪਿਆਸ ਲੱਗੀ ਹੈ, ਕਿਰਪਾ ਕਰਕੇ ਮੈਨੂੰ ਪਾਣੀ ਪਿਲਾ ਦਿਓ। ਉਹ ਔਰਤ ਭਾਈ ਮਰਦਾਨੇ ਜੀ ਨੂੰ ਅੰਦਰ ਆਉਣ ਲਈ ਕਹਿੰਦੀ ਹੈ ਤੇ ਅੰਦਰ ਆ ਕੇ ਜਲ ਛਕ ਲਓ ਇਹ ਕਹਿੰਦੀ ਹੈ। ਭਾਈ ਮਰਦਾਨਾ ਜੀ ਉਸ ਦੇ ਘਰ ਦੇ ਅੰਦਰ ਚਲੇ ਜਾਂਦੇ ਹਨ। ਔਰਤ ਕਹਿਣ ਲੱਗੀ, ਤੁਸੀਂ ਕਿਸ ਦੇਸ਼ ਤੋਂ ਆਏ ਹੋ ਤੇ ਤੁਸੀਂ ਅੱਗੇ ਕਿੱਥੇ ਜਾਣਾ ਹੈ? ਤੇ ਨਾਲ ਹੀ ਕਹਿਣ ਲੱਗੀ ਕਿ ਤੁਹਾਡਾ ਰੂਪ ਰੰਗ ਬਹੁਤ ਸੋਹਣਾ ਹੈ, ਕਿਹੜੇ ਇਲਾਕੇ ਤੋਂ ਆਏ ਹੋ? ਭਾਈ ਮਰਦਾਨਾ ਜੀ ਕਹਿਣ ਲੱਗੇ, ਮੈਂ ਦੂਰ ਦੇਸ਼ ਪੰਜਾਬ ਤੋਂ ਆਇਆ ਹਾਂ, ਮੇਰਾ ਨਾਮ ਮਰਦਾਨਾ ਹੈ, ਅਸੀਂ ਦੇਸ਼ਾਂ ਵਿਦੇਸ਼ਾਂ ਦੀ ਯਾਤਰਾ ਕਰ ਰਹੇ ਹਾਂ। ਉਹ ਔਰਤ ਪਾਣੀ ਦੇਣ ਦੇ ਬਹਾਨੇ ਨਾਲ ਭਾਈ ਮਰਦਾਨਾ ਜੀ ਦੇ ਕੋਲ ਵਧੀ ਤੇ ਇੱਕੋ ਦਮ ਉਸਨੇ ਭਾਈ ਮਰਦਾਨਾ ਜੀ ਦੇ ਗਲ ਦੇ ਵਿੱਚ ਇੱਕ ਧਾਗਾ ਪਾ ਦਿੱਤਾ। ਬਸ ਧਾਗਾ ਪਾਉਣ ਦੀ ਹੀ ਦੇਰ ਸੀ, ਭਾਈ ਮਰਦਾਨਾ ਜੀ ਇੱਕ ਭੇਡੂ ਬਣ ਗਏ। ਉਸਨੇ ਭਾਈ ਮਰਦਾਨਾ ਜੀ ਨੂੰ ਰੱਸੀ ਪਾ ਕੇ ਇੱਕ ਕਿੱਲੇ ਨਾਲ ਬੰਨ੍ਹ ਦਿੱਤਾ। ਭਾਈ ਮਰਦਾਨਾ ਜੀ ਨੂੰ ਕਿੱਲੇ ਨਾਲ ਬੰਨ੍ਹ ਕੇ ਉਹ ਔਰਤ ਘਰੋਂ ਬਾਹਰ ਚਲੀ ਜਾਂਦੀ ਹੈ। ਭਾਈ ਮਰਦਾਨਾ ਜੀ ਦਾ ਹੁਣ ਵੱਸ ਨਹੀਂ ਸੀ ਚੱਲ ਰਿਹਾ, ਉਹ ਬੋਲ ਨਹੀਂ ਸਨ ਸਕਦੇ ਕਿਉਂਕਿ ਉਹਨਾਂ ਕੋਲ ਨਾ ਤਾਂ ਮਨੁੱਖਾਂ ਵਾਲਾ ਸਰੀਰ ਸੀ ਤੇ ਨਾ ਹੀ ਮਨੁੱਖਾਂ ਵਾਲੀ ਬੋਲੀ। ਦੂਜੇ ਪਾਸੇ ਜਦੋਂ ਗੁਰੂ ਜੀ ਨੇ ਦੇਖਿਆ ਕਿ ਮਰਦਾਨਾ ਕਾਫੀ ਦੇਰ ਤੋਂ ਗਿਆ ਹੋਇਆ ਵਾਪਸ ਨਹੀਂ ਆਇਆ, ਤੇ ਗੁਰੂ ਜੀ ਬਾਲੇ ਨੂੰ ਕਹਿਣ ਲੱਗੇ ਕਿ ਕਿਧਰੇ ਮਰਦਾਨੇ ਨਾਲ ਉਹੀ ਤਾਂ ਨਹੀਂ ਹੋ ਗਿਆ ਜੋ ਇੱਕ ਵਾਰ ਪਹਿਲਾਂ ਵੀ ਹੋ ਚੁੱਕਿਆ ਹੈ। ਗੁਰੂ ਜੀ ਕਹਿੰਦੇ, ਇਹ ਨਗਰ ਸਹੀ ਨਹੀਂ ਹੈ, ਇੱਥੋਂ ਦੇ ਲੋਕਾਂ ਨੂੰ ਗੁਰੂ ਦਾ ਕੋਈ ਭੈ ਨਹੀਂ ਹੈ, ਇੱਥੋਂ ਦੀਆਂ ਔਰਤਾਂ ਦੇ ਬੜੇ ਹੀ ਅਲੱਗ-ਅਲੱਗ ਰੂਪ ਨੇ, ਕਿਧਰੇ ਭਾਈ ਮਰਦਾਨੇ ਜੀ ਨੂੰ ਔਰਤਾਂ ਨੇ ਭਰਮਾ ਤਾਂ ਨਹੀਂ ਲਿਆ। ਗੁਰੂ ਪਾਤਸ਼ਾਹ ਤਾਂ ਅੰਤਰਜਾਮੀ ਸਨ, ਸਭ ਕੁਝ ਜਾਣੀ ਜਾਣ ਸਨ, ਫਿਰ ਵੀ ਭਾਈ ਬਾਲਾ ਜੀ ਨਾਲ ਅਜਿਹੇ ਬਚਨ ਕਰ ਰਹੇ ਸਨ। ਗੁਰੂ ਜੀ ਕਹਿਣ ਲੱਗੇ, ਆਓ ਚੱਲੀਏ, ਭਾਈ ਮਰਦਾਨੇ ਦੀ ਖੈਰ ਸਾਰ ਲਈਏ। ਅਖੀਰ ਗੁਰੂ ਜੀ ਤੇ ਭਾਈ ਬਾਲਾ ਜੀ ਉਸ ਘਰ ਕੋਲ ਪੁੱਜ ਗਏ ਜਿੱਥੇ ਭਾਈ ਮਰਦਾਨਾ ਜੀ ਸਨ। ਜਿਹੜੀ ਔਰਤ ਨੇ ਭਾਈ ਮਰਦਾਨਾ ਜੀ ਨੂੰ ਭੇਡੂ ਬਣਾਇਆ ਸੀ, ਉਹ ਆਪਣੇ ਸਿਰ ਤੇ ਘੜਾ ਰੱਖ ਕੇ ਪਾਣੀ ਭਰ ਕੇ ਆਪਣੇ ਘਰ ਵਾਪਸ ਆ ਰਹੀ ਸੀ। ਗੁਰੂ ਸੱਚੇ ਪਾਤਸ਼ਾਹ ਜੀ ਤਾਂ ਸਭਨਾਂ ਦੇ ਦਿਲਾਂ ਦੀ ਜਾਣਦੇ ਸਨ। ਗੁਰੂ ਜੀ ਜਾਣਦੇ ਸਨ ਕਿ ਕੀ ਹੋ ਚੁੱਕਾ ਹੈ ਤੇ ਕੀ ਹੋਣ ਵਾਲਾ ਹੈ। ਮਹਾਰਾਜ ਉਸ ਔਰਤ ਨੂੰ ਪੁੱਛਦੇ ਹਨ, ਸਾਡਾ ਇੱਕ ਸਾਥੀ ਇਸ ਨਗਰ ਵਿੱਚ ਆਇਆ ਹੈ, ਕੀ ਉਸਨੂੰ ਤੁਸੀਂ ਦੇਖਿਆ ਹੈ? ਇੱਥੇ ਪਾਣੀ ਪੀਣ ਆਇਆ ਸੀ।
ਔਰਤ ਝੂਠ ਬੋਲਣ ਲੱਗ ਜਾਂਦੀ ਹੈ ਕਿ ਉੱਥੇ ਤੁਹਾਡਾ ਕੋਈ ਬੰਦਾ ਨਹੀਂ ਆਇਆ, ਤੁਸੀਂ ਅੱਗੇ ਜਾ ਕੇ ਪਤਾ ਕਰ ਲਓ। ਜਦੋਂ ਗੁਰੂ ਜੀ ਉਸ ਔਰਤ ਤੋਂ ਇਹ ਸਵਾਲ ਪੁੱਛ ਰਹੇ ਸਨ ਤਾਂ ਅੰਦਰ ਭੇਡ ਦੇ ਰੂਪ ਵਿੱਚ ਖੜ੍ਹੇ ਭਾਈ ਮਰਦਾਨਾ ਜੀ ਨੂੰ ਇਹ ਸਭ ਕੁਝ ਸੁਣਾਈ ਦੇ ਰਿਹਾ ਸੀ। ਭਾਈ ਮਰਦਾਨਾ ਜੀ ਮਨ ਵਿੱਚ ਸੋਚਦੇ ਹਨ ਕਿ ਕਿਤੇ ਗੁਰੂ ਜੀ ਸੱਚਮੁੱਚ ਹੀ ਅੱਗੇ ਨਾ ਚਲੇ ਜਾਣ। ਭਾਈ ਮਰਦਾਨਾ ਜੀ ਨੇ ਭੇਡ ਦੇ ਰੂਪ ਵਿੱਚ ਹੀ ਭੈਂ ਭੈਂ ਕਰਨਾ ਸ਼ੁਰੂ ਕਰ ਦਿੱਤਾ। ਅਸਲ ਵਿੱਚ ਉਹ ਚਾਹੁੰਦੇ ਸਨ ਕਿ ਗੁਰੂ ਜੀ ਉਸ ਨੂੰ ਪਹਿਚਾਣ ਲੈਣ ਕਿ ਉਹ ਇਸ ਦੇ ਘਰ ਦੇ ਅੰਦਰ ਹੀ ਹਨ। ਗੁਰੂ ਜੀ ਕਹਿਣ ਲੱਗੇ, ਅਸੀਂ ਮਰਦਾਨੇ ਨੂੰ ਆਪ ਦੇਖਿਆ ਹੈ ਕਿ ਉਹ ਇਸ ਘਰ ਵੱਲ ਹੀ ਪਾਣੀ ਪੀਣ ਆਇਆ ਸੀ। ਤੂੰ ਝੂਠ ਬੋਲ ਰਹੀ ਹੈ। ਇਸਤਰੀ ਨੇ ਉਸੇ ਤਰ੍ਹਾਂ ਪਾਣੀ ਦਾ ਘੜਾ ਸਿਰ 'ਤੇ ਚੁੱਕਿਆ ਹੋਇਆ ਸੀ ਤੇ ਕਹਿਣ ਲੱਗੀ, ਜੇਕਰ ਤੁਹਾਨੂੰ ਉਸ ਉੱਤੇ ਯਕੀਨ ਨਹੀਂ ਹੈ ਤਾਂ ਅੰਦਰ ਜਾ ਕੇ ਆਪ ਹੀ ਦੇਖ ਲਓ, ਅੰਦਰ ਕੋਈ ਨਹੀਂ ਹੈ। ਮਹਾਰਾਜ ਤਾਂ ਸਭ ਕੁਝ ਜਾਣੀ ਜਾਣ ਸਨ। ਗੁਰੂ ਜੀ ਘਰ ਦੇ ਅੰਦਰ ਨਾ ਗਏ ਤੇ ਉੱਥੇ ਖੜ੍ਹੇ ਹੋ ਕੇ ਹੀ ਸ਼ਬਦ ਦਾ ਉਚਾਰਨ ਕਰਨ ਲੱਗੇ। ਗੁਰੂ ਜੀ ਨੇ ਜਿਵੇਂ ਹੀ ਸ਼ਬਦ ਉਚਾਰਿਆ, ਔਰਤ ਦੇ ਸਿਰ ਉੱਪਰਲਾ ਪਾਣੀ ਵਾਲਾ ਭਰਿਆ ਹੋਇਆ ਘੜਾ ਔਰਤ ਦੇ ਸਿਰ ਦੇ ਉੱਪਰ ਹੀ ਚਿਪਕ ਗਿਆ। ਔਰਤ ਨੇ ਘੜੇ ਨੂੰ ਸਿਰ ਤੋਂ ਉਤਾਰਨ ਦੀ ਬੜੀ ਕੋਸ਼ਿਸ਼ ਕੀਤੀ, ਪਰ ਉਹ ਉਤਰ ਨਾ ਸਕਿਆ। ਗੁਰੂ ਜੀ ਭਾਈ ਮਰਦਾਨੇ ਨੂੰ ਦੇਖਣ ਲਈ ਘਰ ਦੇ ਅੰਦਰ ਦਾਖਲ ਹੋਏ। ਭਾਈ ਮਰਦਾਨਾ ਜੀ ਭੇਡੂ ਰੂਪ ਵਿੱਚ ਪੈ ਪੈ ਕਰਨ ਲੱਗੇ। ਮਰਦਾਨੇ ਉੱਪਰ ਜਿਵੇਂ ਹੀ ਗੁਰੂ ਜੀ ਦੀ ਦ੍ਰਿਸ਼ਟੀ ਪਈ ਤਾਂ ਗੁਰੂ ਜੀ ਨੇ ਵਾਹਿਗੁਰੂ ਦਾ ਸ਼ਬਦ ਉਚਾਰਿਆ। ਵਾਹਿਗੁਰੂ ਦਾ ਸ਼ਬਦ ਉਚਾਰਨ ਕਰਦੇ ਜਿਵੇਂ ਹੀ ਭਾਈ ਮਰਦਾਨੇ ਜੀ ਦੇ ਗਲੇ ਵਾਲੀ ਰੱਸੀ ਨੂੰ ਛੂਹਿਆ ਤਾਂ ਉਹ ਰੱਸੀ ਆਪਣੇ ਆਪ ਹੀ ਟੁੱਟ ਗਈ। ਭਾਈ ਜੀ ਵਾਪਸ ਆਪਣੇ ਇਨਸਾਨੀ ਰੂਪ ਵਿੱਚ ਆ ਗਏ। ਦੂਜੇ ਪਾਸੇ ਉਸ ਔਰਤ ਨੇ ਸਿਰ ਤੋਂ ਪਾਣੀ ਵਾਲਾ ਘੜਾ ਉਤਾਰਨ ਲਈ ਕਈ ਜੰਤਰ ਮੰਤਰ ਪੜ੍ਹੇ, ਪਰ ਕੋਈ ਵੀ ਸਫਲ ਨਾ ਹੋਇਆ। ਗੁਰੂ ਜੀ ਤੇ ਮਰਦਾਨਾ ਦੋਵੇਂ ਨਗਰ ਤੋਂ ਵਾਪਸ ਆ ਗਏ। ਇਹ ਸਾਰੀ ਗੱਲ ਉਸ ਨਗਰ ਦੀ ਸਭ ਤੋਂ ਵੱਡੀ ਜਾਦੂਗਰਨੀ ਨੂਰ ਸ਼ਾਹ ਕੋਲ ਪਹੁੰਚੀ। ਜਾਦੂਗਰਨੀ ਨੂਰ ਸ਼ਾਹ ਉਸ ਔਰਤ ਕੋਲ ਪਹੁੰਚਦੀ ਹੈ ਜਿਸ ਦੇ ਸਿਰ 'ਤੇ ਪਾਣੀ ਵਾਲਾ ਘੜਾ ਚਿਪਕਿਆ ਹੋਇਆ ਸੀ। ਜਾਦੂਗਰਨੀ ਆਪਣੇ ਸਾਰੇ ਜੰਤਰਾਂ ਮੰਤਰਾਂ ਦੀ ਪੂਰੀ ਤਾਕਤ ਲਾ ਦਿੰਦੀ ਹੈ ਕਿ ਉਹ ਘੜਾ ਸਿਰ ਤੋਂ ਉਤਰ ਜਾਏ, ਪਰ ਸਫਲ ਨਹੀਂ ਹੁੰਦੀ। ਹੁਣ ਉਸ ਨੂੰ ਇਹ ਅਹਿਸਾਸ ਹੁੰਦਾ ਹੈ ਕਿ ਜ਼ਰੂਰ ਹੀ ਇਸ ਨਗਰ ਵਿੱਚ ਕੋਈ ਸੰਤ ਮਹਾਤਮਾ ਆਏ ਹਨ। ਜਾਦੂਗਰਨੀ ਉਸ ਔਰਤ ਨੂੰ ਨਾਲ ਲੈ ਕੇ ਗੁਰੂ ਜੀ ਕੋਲ ਜਾਂਦੀ ਹੈ, ਹੱਥ ਜੋੜ ਕੇ ਬੇਨਤੀ ਕਰਦੀ ਹੈ ਕਿ ਉਹ ਅਣਜਾਣ ਸਨ ਕਿ ਇਸ ਨਗਰ ਵਿੱਚ ਤੁਹਾਡੇ ਵਰਗੇ ਮਹਾਤਮਾ ਆਏ ਹੋਏ ਹਨ, ਉਹਨਾਂ ਨੂੰ ਮਾਫੀ ਦਿੱਤੀ ਜਾਵੇ। ਉਸ ਔਰਤ ਦੁਆਰਾ ਮਰਦਾਨੇ ਨਾਲ ਜੋ ਵੀ ਹਰਕਤ ਕੀਤੀ ਗਈ ਸੀ, ਜਾਦੂਗਰਨੀ ਉਸ ਲਈ ਮਾਫੀ ਮੰਗਦੀ ਹੈ। ਜਾਦੂਗਰਨੀ ਕਹਿੰਦੀ ਹੈ, ਕਿਰਪਾ ਕਰਕੇ ਇਸ ਔਰਤ ਦੇ ਸਿਰ ਤੋਂ ਪਾਣੀ ਵਾਲਾ ਘੜਾ ਉਤਾਰ ਦਿਓ। ਗੁਰੂ ਜੀ ਕਿਰਪਾ ਦੇ ਘਰ ਵਿੱਚ ਆਏ ਤੇ ਕਹਿਣ ਲੱਗੇ, ਨੂਰ ਸ਼ਾਹ, ਵਾਹਿਗੁਰੂ ਬੋਲ ਤੇ ਇਸ ਔਰਤ ਦੇ ਸਿਰ ਤੋਂ ਘੜਾ ਉਤਾਰ ਲੈ। ਰਾਣੀ ਜਾਦੂਗਰਨੀ ਨੇ ਵਾਹਿਗੁਰੂ ਦਾ ਸ਼ਬਦ ਉਚਾਰਨ ਕੀਤਾ ਤੇ ਪਾਣੀ ਵਾਲਾ ਘੜਾ ਉਸ ਦੇ ਸਿਰ ਤੋਂ ਉਤਾਰ ਦਿੱਤਾ। ਨਗਰ ਵਾਲੇ ਸਾਰੇ ਦੇਖਦੇ ਹੀ ਰਹਿ ਗਏ। ਗੁਰੂ ਜੀ ਇਸ ਸਮੇਂ ਸ਼ਬਦ ਉਚਾਰਦੇ ਹਨ, ਗੱਲੀਂ ਅਸੀਂ ਚੰਗੀਆਂ, ਆਚਾਰੀਂ ਬੁਰੀਆਂ। ਧੰਨ ਗੁਰੂ ਪਾਤਸ਼ਾਹ ਜੀ ਨੇ ਉਸ ਔਰਤ ਨੂੰ ਹੋਰ ਵੀ ਸ਼ਲੋਕ ਸੁਣਾਏ ਤਾਂ ਕਿ ਜਾਦੂਗਰਨੀਆਂ ਦੇ ਦਿਲ ਦੀ ਮੈਲ ਸਾਫ਼ ਹੋ ਜਾਏ। ਜਾਦੂਗਰਨੀ ਤੇ ਹੋਰ ਉਸ ਦੇ ਨਾਲ ਦੀਆਂ ਔਰਤਾਂ ਸਭ ਗੁਰੂ ਜੀ ਤੋਂ ਆਪਣੀਆਂ ਗਲਤੀਆਂ ਦੀ ਮਾਫ਼ੀ ਮੰਗਦੀਆਂ ਹਨ ਤੇ ਉੱਥੋਂ ਵਾਪਸ ਚਲੀਆਂ ਜਾਂਦੀਆਂ ਹਨ।